ਵਰਿੰਦਰ ਸਿੰਘ ਜੀ, ਤੁਹਾਡਾ ਧੰਨਵਾਦ ਜੀ, ਤੁਸੀਂ ਬੁਲਾਇਆ ਇੱਥੇ। ਸਾਰੇ ਸਟੇਜ ਤੇ ਬੈਠੇ ਹੋਏ ਸਾਧੂ ਸੰਤਾਂ ਦੇ ਵਿੱਚ ਬਹੁਤ ਚੰਗਾ ਲੱਗਾ। ਸੰਤ ਬਲਬੀਰ ਸਿੰਘ ਜੀ, ਇਹ ਵੀ ਸੇਵਾ ਦੀ ਮੂਰਤ ਨੇ। ਪਿਛਲੇ ਕੁਝ ਦਿਨ ਪਹਿਲੇ ਮੌਕਾ ਮਿਲਿਆ ਸੁਲਤਾਨਪੁਰ ਲੋਧੀ ਜਾਣ ਦਾ। ਦਰਿਆ ਤੇ ਫਿਰਦਿਆਂ ਹੋਇਆਂ, ਜਿੱਥੇ ਹੜ੍ਹ ਆਇਆ ਹੋਇਆ ਹੈ, ਕਾਫੀ ਨੁਕਸਾਨ ਹੋਇਆ, ਤੇ ਸੰਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਇਸ ਰੂਪ ਵਿੱਚ ਕਿ ਸਾਰਾ ਦਿਨ ਬੇੜੀ ਤੇ ਜਾ ਕੇ ਜਿੱਥੇ ਜਿੱਥੇ ਵੀ ਕਿਸੇ ਨੂੰ ਜ਼ਰੂਰਤ ਸੀ, ਕਿਸੇ ਨੂੰ ਪ੍ਰਸ਼ਾਦਾ ਪਾਣੀ, ਕਿਸੇ ਨੂੰ ਅਨਾਜ ਵੰਡ ਰਹੇ ਸੀ। ਇਹ ਨਹੀਂ ਕਿ ਕਿਤੇ ਏਸੀ ਰੂਮ ਵਿੱਚ ਬੈਠੇ ਹੋਏ ਕਿਸੇ ਨੂੰ ਵਰ ਦੇ ਰਹੇ ਸੀ। ਇਹ ਸਿੱਖੀ ਦਾ ਸਰੂਪ ਹੈ। ਇਸ ਤਰ੍ਹਾਂ ਹੀ ਸਾਡੇ ਕੋਲ ਬਾਬਾ ਬ੍ਰਹਮਦਾਸ ਜੀ, ਡੇਰਾ ਬਾਬਾ ਭੂਸ਼ਣ ਸ਼ਾਹ ਜੀ, ਸਵਾਮੀ ਗਿਆਨਾਨੰਦ ਜੀ, ਜਿਨ੍ਹਾਂ ਨੂੰ ਜਾਣਾ ਪਿਆ, ਪਰ ਤੁਸੀਂ ਉਹਨਾਂ ਦੇ ਬਚਨ ਸੁਣੇ ਨੇ ਕਿਸ ਤਰ੍ਹਾਂ ਉਹਨਾਂ ਨੇ ਸਾਨੂੰ ਗੁਰਬਾਣੀ ਵਿੱਚੋਂ ਵੀ ਪ੍ਰਮਾਣ ਦੇ ਕੇ ਤੇ ਨਾਲ ਗੀਤਾ ਵਿੱਚੋਂ ਵੀ ਪ੍ਰਮਾਣ ਦੇ ਕੇ ਇਹ ਦਿਖਾਇਆ ਕਿ ਧਰਮ ਕਦੀ ਦੋ ਨਹੀਂ ਹੁੰਦੇ, ਧਰਮ ਇੱਕ ਹੀ ਹੁੰਦਾ। ਇਹ ਵੰਡਾਂ ਤਾਂ ਮਨੁੱਖਾਂ ਨੇ ਪਾਈਆਂ ਹੋਈਆਂ ਨੇ, ਸਾਡੇ ਗੁਰੂਆਂ ਪੀਰਾਂ ਨੇ ਇਹ ਵੰਡਾਂ ਨਹੀਂ ਪਾਈਆਂ ਹੋਈਆਂ। ਪ੍ਰੋਫੈਸਰ ਸਾਹਿਬ, ਪ੍ਰੋਫੈਸਰ ਗਣੇਸ਼ੀ ਲਾਲ ਜੀ, ਬਹੁਤ ਸਾਲਾਂ ਤੋਂ ਇਹਨਾਂ ਨੂੰ ਜਾਣਦੇ ਹਾਂ। ਮੇਰੇ ਨਾਲ ਬੜਾ ਚਿਰ ਬੂਟਾ ਸਿੰਘ ਜੀ ਰਹੇ। ਬੂਟਾ ਸਿੰਘ ਜੀ ਇਹਨਾਂ ਦੇ ਵਿਦਿਆਰਥੀ ਸਨ ਤੇ ਬੜੇ ਚਾਅ ਨਾਲ ਇਹਨਾਂ ਦੀਆਂ ਗੱਲਾਂ ਸਾਨੂੰ ਸੁਣਾਉਂਦੇ ਰਹੇ। ਸੋ ਇਹਨਾਂ ਬਾਰੇ ਤਾਂ ਮੈਂ ਬਚਪਨ ਤੋਂ ਹੀ ਇਹਨਾਂ ਬਾਰੇ ਸੁਣਦੇ ਰਹੇ ਹਾਂ ਔਰ ਬਹੁਤ ਨਾਮਧਾਰੀ ਇਹਨਾਂ ਕੋਲ ਪੜ੍ਹੇ ਨੇ।
ਸਾਡੇ ਆਈਏਐਸ ਆਫੀਸਰ ਸ੍ਰੀ ਅਸ਼ੋਕ ਗਰਗ ਜੀ, ਸਾਡੇ ਸੈਸ਼ਨ ਜੱਜ ਸਾਹਿਬ ਜੋ ਆਏ ਹੋਏ ਨੇ, ਤੇ ਸਾਧ ਸੰਗਤ ਦੇ ਰੂਪ ਵਿੱਚ ਬੈਠੇ ਹੋਏ ਤੁਸੀਂ ਸਾਰੇ ਭੈਣ ਭਰਾ ਤੇ ਬਹੁਤ ਪਿਆਰੇ ਬੱਚੇ। ਗੁਰਿੰਦਰ ਸਿੰਘ, ਮਨ ਵਿੱਚ ਬੈਠੇ ਬੈਠੇ ਵਿਚਾਰ ਆ ਰਿਹਾ ਸੀ ਕਿ ਸ਼ਾਇਦ ਅੱਜ ਤੋਂ ਪੰਜੀ ਤੀਹ ਸਾਲ ਪਹਿਲੇ ਤੁਹਾਡਾ ਐਕਸੀਡੈਂਟ ਹੋਇਆ, ਬੜਾ ਦੁੱਖ ਹੋਇਆ ਹੋਵੇਗਾ, ਬੜੇ ਔਖੇ ਸਮੇਂ ਚੋਂ ਲੰਘੇ ਤੁਸੀਂ, ਬੜੇ ਹਸਪਤਾਲਾਂ 'ਚ ਵੀ ਗਏ, ਪਰ ਕਦੀ ਇਹ ਕੋਈ ਸੋਚ ਸਕਦਾ ਸੀ ਕਿ ਉਸ ਮਾਲਕ ਨੇ, ਉਸ ਅਕਾਲ ਪੁਰਖ ਨੇ ਤੁਹਾਡੇ ਤੋਂ ਇਹ ਸੇਵਾ ਇਸ ਰੂਪ ਵਿੱਚ ਲੈਣੀ ਹੈ? ਇਸ ਜ਼ਿਲ੍ਹੇ ਵਿੱਚ ਕਿੰਨੇ ਹੋਰ ਬੜੇ ਪੈਸੇ ਵਾਲੇ ਨੇ, ਇਸ ਸਟੇਟ ਵਿੱਚ ਵੀ ਹੋਰ ਬੜੇ ਪੈਸੇ ਵਾਲੇ ਨੇ, ਪਰ ਇਹ ਖੇਡ ਬਣਾ ਕੇ ਜਦੋਂ ਉਹ ਤੁਹਾਡੇ ਤੋਂ ਇਹ ਸੇਵਾ ਲੈਂਦਾ ਹੈ, ਫਿਰ ਮਨ ਵਿੱਚ ਉਹਨੂੰ ਸਿਰ ਝੁਕਾਉਂਦਿਆਂ ਹੋਇਆਂ ਇਹ ਹੀ ਆਉਂਦਾ ਕਿ ਕਰੇ ਕਰਾਏ ਆਪੇ ਆਪ, ਮਨੁੱਖ ਕੇ ਕਿਛ ਨਾਹੀ ਹਾਥ। ਤੁਸੀਂ ਬੜੇ ਵੱਡੇ ਕਰਮਾਂ ਵਾਲੇ ਹੋ ਕਿ ਜਿਹੜੀ ਤੁਹਾਡੇ ਤੋਂ ਇਹ ਸੇਵਾ ਲਈ, ਤੇ ਸਤਿਗੁਰੂ ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਕਿਰਪਾ ਕਰਨ, ਇਹ ਸੇਵਾ ਲਵੇ। ਇਹ ਸੇਵਾ ਕਰਦਿਆਂ ਹੋਇਆਂ ਅਸੀਂ ਸਾਰੇ ਸੇਵਾ ਕਰਦੇ ਹਾਂ। ਇਸ ਤਰ੍ਹਾਂ ਮੈਂ ਕੀਤਾ ਕਿ ਕਦੀ ਕਦੀ ਅਸੀਂ ਇਹ ਰਿਅਲਾਈਜ਼ ਕਰੀਏ ਕਿ ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏ ਦਾ। ਉਹ ਕਰਮ ਵੀ ਆਪੇ ਹੀ ਕਰਾਉਂਦਾ। ਜੇ ਸਾਡੇ ਤੋਂ ਸੇਵਾ ਹੁੰਦੀ ਹੈ ਤੇ ਕਰਨ ਕਰਾਉਣ ਵਾਲਾ ਉਹ ਆਪੇ ਹੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ ਕਿ ਤੂੰ ਕਰਤਾ ਕਰਨਾ ਮੈਂ ਨਾਹੀ, ਜਾ ਹਉ ਕਰੀ ਨਾ ਹੋਈ। ਜਿਹੜਾ ਇਹ ਰਿਅਲਾਈਜ਼ ਕਰ ਲੈਂਦਾ ਹੈ, ਜਿਹਦੇ ਅੰਦਰ ਇਹ ਪੈ ਜਾਂਦਾ ਹੈ ਕਿ ਮੈਂ ਜੋ ਕਰ ਰਿਹਾ, ਮੈਂ ਆਪ ਤਾਂ ਕਰਨ ਵਾਲਾ ਨਹੀਂ, ਮੇਰੇ ਅੰਦਰ ਉਹ ਬ੍ਰਹਮ ਹੀ ਕਰ ਰਿਹਾ, ਉਹ ਸੱਚੇ ਧਰਮ ਨੂੰ ਪਛਾਣ ਲੈਂਦਾ ਹੈ। ਤੁਸੀਂ ਜੋ ਕਰ ਰਹੇ ਹੋ, ਬੜੀ ਵੱਡੀ ਸੇਵਾ ਕਰ ਰਹੇ ਹੋ, ਔਰ ਉਹ ਸੇਵਾ ਕਰਕੇ ਕੋਈ ਇੱਥੇ ਵਿਖਾਵਾ ਨਹੀਂ ਕਰਦੇ। ਇਹ ਬੱਚੇ, ਉਹ ਸਤਿਗੁਰੂ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ ਕਿ ਸੇਵਾ ਉਹ ਨਹੀਂ ਕਿ ਮੈਂ ਆਪਣੇ ਭਰਾ ਦੀ ਸੇਵਾ ਕਰ ਲਈ, ਮੈਂ ਆਪਣੇ ਰਿਸ਼ਤੇਦਾਰੀ ਦੀ ਸੇਵਾ ਕਰ ਲਈ, ਜਿਹੜਾ ਕੋਈ ਜਾਣਦਾ ਉਹਦੀ ਸੇਵਾ ਕਰ ਲਈ। ਜਿਨ੍ਹਾਂ ਬੱਚਿਆਂ ਨੂੰ ਕੋਈ ਜਾਣਦਾ ਨਹੀਂ, ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ, ਤੁਸੀਂ ਉਹਨਾਂ ਨੂੰ ਲਿਆ ਕੇ ਸਾਂਭਦੇ ਹੋ, ਉਹਨਾਂ ਦੀ ਸੇਵਾ ਕਰਦੇ ਹੋ। ਮੈਂ ਆਸ਼ਰਮ 'ਚ ਵੀ ਕੁਝ ਸਾਲ ਪਹਿਲੇ ਦਰਸ਼ਨ ਕਰਕੇ ਗਿਆ ਸੀ, ਦੇਖ ਕੇ ਗਿਆ ਸੀ ਕਿ ਕਿੰਨੇ ਪਿਆਰ ਨਾਲ ਤੁਸੀਂ ਸੇਵਾ ਕਰਦੇ ਹੋ। ਇੱਥੇ ਹੁਣ ਤੁਸੀਂ ਸਕੂਲ ਕੀ ਸ਼ੁਰੂ ਕੀਤਾ ਔਰ ਬੜਾ ਸੋਹਣਾ ਤੁਸੀਂ ਸਕੂਲ ਬਣਾਇਆ, ਔਰ ਤੁਹਾਡੇ ਤੋਂ ਇਸ ਤਰ੍ਹਾਂ ਹੀ ਮਾਲਕ ਸੇਵਾ ਲੈਂਦਾ ਰਵੇ। ਤੁਹਾਡੇ ਨਾਲ ਜਿਹੜੇ ਟਰਸਟੀ ਨੇ, ਮੈਨੂੰ ਸਾਰਿਆਂ ਦੇ ਨਾਮ ਨਹੀਂ ਆਉਂਦੇ, ਔਰ ਹਰਦੇਵ ਸਿੰਘ ਨੂੰ ਮੈਂ ਜ਼ਰੂਰ ਜਾਣਦਾ। ਸਤਿਗੁਰੂ ਇਹ ਕਰਵਾ ਉਹ ਮਾਲਕ ਹੀ ਰਿਹਾ ਹੈ, ਪਰ ਇਸ ਤਰ੍ਹਾਂ ਹੀ ਨਿਰਮਾਨਤਾ ਨਾਲ ਤੁਹਾਡੇ ਤੋਂ ਬਖਸ਼ਿਸ਼ ਹੋਵੇ, ਇਸ ਤਰ੍ਹਾਂ ਹੀ ਇਹ ਸੇਵਾ ਹੁੰਦੀ ਰਵੇ।
ਗੱਲ ਆਪਾਂ ਭਾਈ ਕਨ੍ਹਈਆ ਜੀ ਦੇ ਨਾਮ ਤੇ ਤੁਸੀਂ ਉਹਨਾਂ ਦੇ ਇਸ ਜਨਮ ਦਿਨ ਨੂੰ ਮਨਾ ਰਹੇ ਹੋ ਔਰ ਬੜੇ ਉੱਚੇ, ਬੜੇ ਪਵਿੱਤਰ ਨਾਮ ਤੇ ਤੁਸੀਂ ਇਹ ਆਸ਼ਰਮ ਸ਼ੁਰੂ ਕੀਤਾ ਹੈ। ਹਾਲਾਂਕਿ ਨਾਮ ਸਾਰੇ ਮੇਰੇ ਮਾਲਕ ਦੇ ਨੇ, ਨਾਮ ਸਾਰੇ ਉਹਦੇ ਨੇ, ਪਰ ਉਸ ਰੂਪ ਵਿੱਚ, ਭਾਈ ਕਨ੍ਹਈਆ ਦੇ ਰੂਪ ਵਿੱਚ ਜੋ ਇਹਨਾਂ ਸੇਵਾ ਉਹਨਾਂ ਨੇ ਸੇਵਾ ਕੀਤੀ, ਉਹ ਸੇਵਾ ਦਾ ਕੋਈ ਪੈਰਲਲ ਨਹੀਂ। ਔਰ ਮੈਂ ਸਮਝਦਾ ਕਿ ਉਸ ਸੇਵਾ ਵਿੱਚ ਸਭ ਤੋਂ ਵੱਡੀ ਗੱਲ ਕੀ ਹੈ? ਉਹ ਸੇਵਾ ਵਿੱਚ ਫਿਲਾਸਫੀ ਹੈ। ਉਹ ਭਾਈ ਕਨ੍ਹਈਆ ਦੇ ਰੂਪ ਵਿੱਚ ਉਹ ਕਦੀ ਇਹ ਨਹੀਂ ਕਿ ਕਦੀ ਜਨਮਾਂ ਵਿੱਚ ਆਉਂਦੇ ਨੇ, ਨਾ ਉਹ ਜਨਮਾਂ ਵਿੱਚ ਆਉਂਦੇ ਨੇ, ਨਾ ਮਰਦੇ ਨੇ। ਭਾਈ ਕਨ੍ਹਈਆ ਤਾਂ ਉਹ ਨਾਂ ਹੈ ਜਿਹੜਾ ਸਦਾ ਵਾਸਤੇ ਅਮਰ ਹੈ। ਕਿਉਂਕਿ ਭਾਈ ਕਨ੍ਹਈਆ ਨੇ ਕੀ ਦੇਖਿਆ? ਜਦੋਂ ਉਹਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਪੁੱਛਿਆ, ਤੁਸੀਂ ਬਹੁਤ ਵਾਰੀ ਸਾਖੀ ਸੁਣੀ ਹੈ ਕਿ ਤੂੰ ਮੁਗਲਾਂ ਨੂੰ ਪਾਣੀ ਪਿਆਉਣਾ, ਤੇ ਉਹਨੇ ਅਰਜ਼ ਕੀਤੀ, ਤੈਨੂੰ ਪੀਆਂ ਪਿਲਾਵਾਂ ਪਾਣੀ, ਤੂੰ ਦਿਸਦਾ ਸਭ ਥਾਈਂ। ਜਿਹਨੇ ਬ੍ਰਹਮ ਪਛਾਣ ਲਿਆ, ਜਿਹਨੇ ਬ੍ਰਹਮ ਦੇਖ ਲਿਆ, ਉਹ ਬ੍ਰਹਮ ਦਾ ਰੂਪ ਹੋ ਗਿਆ। ਸੋ ਭਾਈ ਕਨ੍ਹਈਆ ਤਾਂ ਇੱਕ ਬ੍ਰਹਮ ਦਾ ਰੂਪ ਹੋ ਗਏ। ਉਹ ਸਾਡੀ ਸਿੱਖਿਆ ਵਾਸਤੇ ਵੀ ਹੋ ਗਏ, ਸਾਨੂੰ ਇੱਕ ਸਮਝਾਉਣ ਵਾਸਤੇ ਵੀ ਹੋ ਗਏ ਕਿ ਸੱਚਾ ਧਰਮ ਕੀ ਹੈ। ਸੱਚਾ ਧਰਮ, ਕਰਮਕਾਂਡ ਅਸੀਂ ਕਰਦੇ ਹਾਂ, ਠੀਕ ਆ, ਆਪੋ ਆਪਣੇ ਸਾਰੀਆਂ ਤੁਹਾਡੀਆਂ ਸੰਸਥਾ ਦੇ ਵੱਖੋ ਵੱਖਰੇ ਧਰਮ ਹੁੰਦੇ ਨੇ, ਪਰ ਸਭ ਤੋਂ ਉੱਚਾ ਧਰਮ ਇਹ ਹੈ ਕਿ ਜਿੱਥੇ ਸੇਵਾ ਅਸੀਂ ਕਰਦੇ ਹਾਂ ਔਰ ਸੇਵਾ ਕਰਦੇ ਹਾਂ ਅਸੀਂ ਇਹ ਨਹੀਂ ਦੇਖਦੇ ਇਹ ਕਿਹੜੀ ਜਾਤ ਦਾ, ਇਹ ਕਿਹੜੇ ਰੰਗ ਦਾ, ਇਹ ਕਿਹੜੇ ਧਰਮ ਦਾ, ਇਹ ਕਿਹੜੇ ਪਿੰਡ ਦਾ, ਇਹ ਕਿੱਥੋਂ ਆਇਆ। ਸਾਨੂੰ ਦੁੱਖ ਕਿਸ ਕਰਕੇ ਹੈ? ਦੁੱਖ ਮੈਂ ਦਾ ਹੈ, ਦੁੱਖ ਸਾਡੀਆਂ ਵੰਡਾਂ ਦਾ ਹੈ। ਉਦੋਂ ਦੁੱਖ ਮੁੱਕ ਜਾਂਦਾ ਹੈ, ਹੁਣੇ ਹੀ ਸਵਾਮੀ ਜੀ ਗੱਲ ਕਰ ਰਹੇ ਸੀ, ਜਦੋਂ ਅਸੀਂ ਸਾਰਿਆਂ ਵਿੱਚ ਇੱਕ ਦੇਖਣ ਲੱਗ ਜਾਂਦੇ ਹਾਂ, ਉਦੋਂ ਹੀ ਸਾਡਾ ਮਨ ਸੁਖੀ ਹੋਣ ਲੱਗ ਜਾਂਦਾ। ਬੜੀ ਸੋਹਣੀ ਉਹਨਾਂ ਨੇ ਗੱਲ ਕੀਤੀ ਕਿ ਕਿਸੇ ਦਾ ਧਰਮ ਦਾ ਰਸਤਾ ਕੀ ਹੈ, ਤੁਸੀਂ ਉਦੋਂ ਹੀ ਉਸ ਰਸਤੇ ਤੇ ਤੁਰਦੇ ਹੋ। ਕਿਸੇ ਦਾ ਦੁੱਖ ਦੇਖ ਕੇ ਤੁਹਾਡਾ ਮਨ ਦੁਖੀ ਹੁੰਦਾ, ਕਿਸੇ ਦਾ ਸੁੱਖ ਦੇਖ ਕੇ ਤੁਹਾਡੇ ਮਨ ਵਿੱਚ ਆਨੰਦ ਆਉਂਦਾ, ਤੁਹਾਡੇ ਮਨ ਵਿੱਚ ਸੇਵਾ ਕਰਨ ਦੀ ਭਾਵਨਾ ਆਉਂਦੀ ਹੈ। ਧਰਮ ਦੀ ਸ਼ੁਰੂਆਤ ਉੱਥੋਂ ਹੀ ਹੁੰਦੀ ਹੈ। ਜਦੋਂ ਧਰਮ ਦੀ ਸ਼ੁਰੂਆਤ ਹੁੰਦੀ ਹੈ ਔਰ ਤੁਹਾਡੀ ਆਖਰੀ ਅਵਸਥਾ ਮੈਂ ਕਹਿੰਦਾ ਉਹ ਹੈ ਕਿ ਜਦੋਂ ਤੁਸੀਂ ਭਾਈ ਕਨ੍ਹਈਆ ਦਾ ਰੂਪ ਹੋ ਜਾਂਦੇ ਹੋ, ਜਦੋਂ ਤੁਹਾਨੂੰ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਦਾ ਨਾਂ ਲਿਆ, ਪਰ ਤੁਸੀਂ ਕਿਸੇ ਦਾ ਨਾਮ ਲੈਂਦੇ ਹੋ, ਉਹ ਸਾਰੇ ਹੀ ਭਗਵਾਨ ਰਾਮ ਦਾ ਨਾਮ ਲੈਂਦਾ, ਭਗਵਾਨ ਕ੍ਰਿਸ਼ਨ ਦਾ ਨਾਮ ਲੈਂਦਾ। ਉਹ ਗੁਰੂ ਤੇਗ ਬਹਾਦਰ ਤੇ ਗੁਰੂ ਗੋਬਿੰਦ ਸਿੰਘ ਦੇ ਸਿੱਖ ਸੀ, ਉਹਨਾਂ ਨੂੰ ਸਾਰਿਆਂ ਵਿੱਚ ਗੁਰੂ ਗੋਬਿੰਦ ਸਿੰਘ ਦਿਸੇ। ਸੋ ਮੈਂ ਇਹ ਅਰਜ਼ ਬੇਨਤੀ ਕਰਦਾ ਕਿ ਇਹ ਸਤਿਗੁਰੂ ਕਿਰਪਾ ਕਰਨ, ਇਸ ਤਰ੍ਹਾਂ ਹੀ ਇਹਨਾਂ ਤੋਂ ਇਹ ਸੇਵਾ ਲੈਂਦੇ ਰਹਿਣ। ਦੂਸਰੀ ਇਹ ਬੇਨਤੀ ਕਰਦਾ ਕਿ ਅੱਜ ਆਪਾਂ ਇੱਥੇ ਆਏ ਹਾਂ, ਆਪਾਂ ਇਹ ਸਿੱਖਿਆ ਲੈ ਕੇ ਜਾਈਏ ਕਿ ਸਾਡੇ ਮਨ ਦੀ ਈਰਖਾ ਦਵੈਸ਼ ਖਤਮ ਹੋ ਜਾਵੇ, ਸਾਡੇ ਮਨ ਵਿੱਚ ਸਾਨੂੰ ਵੀ ਇੱਕ ਦਿਸਣ ਲੱਗ ਜਾਵੇ, ਸਾਡੇ ਤੇ ਵੀ ਉਹ ਕਿਰਪਾ ਹੋਵੇ, ਸਾਡੇ ਅੰਦਰ ਕਿਸੇ ਵਾਸਤੇ ਈਰਖਾ ਨਾ ਰਵੇ, ਸਾਡੇ ਅੰਦਰ ਵੀ ਭੇਦਭਾਵ ਮਿਟ ਜਾਵੇ, ਤਾਂ ਹੀ ਅਸੀਂ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ, ਸਤਿਗੁਰੂ ਰਾਮ ਸਿੰਘ ਦੇ ਸੱਚੇ ਸਿੱਖ ਅਖਵਾਉਣ ਦੇ ਯੋਗ ਬਣਾਂਗੇ। ਤੁਹਾਡਾ ਫਿਰ ਬਹੁਤ ਬਹੁਤ ਧੰਨਵਾਦ। ਤੁਹਾਡੇ ਬਹੁਤ ਵੱਡੇ ਭਾਗ ਨੇ ਜੋ ਤੁਸੀਂ ਸੇਵਾ ਕਰ ਰਹੇ ਹੋ। ਮਾਫ ਕਰਨਾ, ਸ਼ਾਇਦ ਜੇ ਐਕਸੀਡੈਂਟ ਨਾ ਹੁੰਦਾ ਇਹ ਸੇਵਾ ਹੀ ਨਾ ਹੁੰਦੀ।
ਇਹ ਬਹੁਤ ਵੱਡੀ ਸੇਵਾ ਹੈ ਤੇ ਇਸ ਕਰਕੇ ਤੁਹਾਡੀ ਇਸ ਸੇਵਾ ਅੱਗੇ ਵੀ ਸਿਰ ਝੁਕਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਤੁਸੀਂ ਵੱਧ ਤੋਂ ਵੱਧ ਇਹ ਸੇਵਾ ਕਰੋ। ਇੰਨੀ ਗੱਲ ਕਰਕੇ ਤੁਹਾਡੇ ਤੋਂ ਆਗਿਆ ਲੈਣਾ। ਸਤਿ ਸ੍ਰੀ ਅਕਾਲ।
ਬਹੁਤ ਬਹੁਤ।